ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ! ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ!
ਅੰਦਰ ਸਰੋਪਾਲ ਦੇ।
ਚੜਾਓ, ਚੜਾਓ ਝੰਡਾ।
ਮਜ਼ਦੂਰ ਏਕਤਾ ਜਿੰਦਾਬਾਦ! ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ! ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ! ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ! ਨਾਕੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਨਾਕੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਲਾਲ ਝੰਡੇ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਲਾਲ ਝੰਡੇ ਨੂੰ।
ਗੱਲਾ ਮਜ਼ਦੂਰ ਯੂਨੀਅਨ ਰਜਿਸਟਰਡ ਨੰਬਰ ਛੱਬੀ ਦੇ ਵੱਲੇ ਜਿਹੜੇ ਵੀ ਜਿਹੜੇ ਸਾਥੀ ਹੈ, ਮਜ਼ਦੂਰ ਸਾਥੀ ਹੈਗੇ ਜਿਨ੍ਹਾਂ ਦੀ ਸਾਰੇ, ਉਹਨਾਂ ਵੱਲੋਂ ਜਿਹੜੇ ਸ਼ਰਮਿਕਾਂ ਦਾ ਜਿਹੜਾ ਵਰਲਡ ਦਾ ਮਜ਼ਦੂਰ ਦਿਵਸ ਜਿਹੜੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ, ਉਹ ਬੜੀ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸਾਰੇ ਹੀ ਮਜ਼ਦੂਰ ਭਾਈਆਂ ਦੇ ਨਾਲ ਮਨਾਇਆ ਜਾ ਰਿਹਾ ਸੀ।
ਕੀ ਅੱਜ ਮੈਸੇਜ ਦੇਣਾ ਚਾਹੁੰਦੇ?
ਅੱਜ ਦੇ ਉਹ ਮੈਂ ਇਹੀ ਮੈਸੇਜ ਦਊਂਗਾ ਵੀ ਜਿਹੜਾ ਉਹ ਇੱਕ ਕਲਾਕਾਰ ਨੇ ਗੀਤ ਗਾਇਆ, ਇੱਕ ਕਲਾਕਾਰ ਨੇ ਗੀਤ ਗਾਇਆ ਸੀ, ਕਹਿੰਦੇ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸਾਂ ਕਰੀਏ। ਉਸ ਦੀ ਮਿਸਾਲ ਹੈ ਜਿਹੜੀ ਸਾਰੀ ਜਨਤਾ ਹੈ ਵੀ ਹਰ ਇੱਕ ਆਦਮੀ ਨੂੰ ਆਪਣੀ ਕਿਰਤ ਦਾ ਯਾਨੀ ਕਿ ਸਹੀ ਉਪਯੋਗ ਤੇ ਸਹੀ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ।
ਸਰਕਾਰਾਂ ਤੋਂ ਕੀ ਮੰਗ ਹੈ?
ਸਰਕਾਰਾਂ ਤੋਂ ਇਹੀ ਮੰਗ ਹੈ, ਜਿਹੜੀ ਸਾਡੀ ਤਕਰੀਬਨ ਤਿੰਨ ਸਾਲਾਂ ਤੋਂ ਉੱਪਰ ਜਿਹੜੀ ਸਾਡੀ ਵਾਧੇ ਦੀ ਪੱਚੀ ਪਰਸੈਂਟ ਦੀ ਜਿਹੜੀ ਵਾਧੇ ਦੀ ਮਜ਼ਦੂਰੀ ਦੀ ਜਿਹੜੀ ਮੰਗ ਹੈ, ਉਹ ਸਰਕਾਰ ਅੱਜ ਦੇ ਦਿਨ ਜੇਕਰ ਸਾਨੂੰ ਉਹ ਗਿਫਟ ਦੇ ਦਿੰਦੀ, ਅਸੀਂ ਕੱਲ ਮਿਲੇ ਵੀ ਸੀ ਸਰਕਾਰ ਦੇ ਨੁਮਾਇੰਦਿਆਂ ਨੂੰ, ਜੇਕਰ ਅੱਜ ਦੇ ਦਿਨ ਦੇ ਦਿੰਦੀ ਤਾਂ ਜ਼ਿਆਦਾ ਵਧੀਆ ਹੁੰਦਾ।
ਇਹ ਮਜ਼ਦੂਰ ਦਿਵਸ ਜੀ ਅਠਾਰਾਂ ਸੌ ਛਿਆਸੀ ਦੇ ਵਿੱਚ ਅ, ਅਮਰੀਕਾ ਦੇ ਹੈ ਮਾਰਕੀਟ ਤੋਂ ਸ਼ੁਰੂ ਹੋਇਆ ਸੀਗਾ ਔਰ ਭਾਰਤ ਦੇ ਵਿੱਚ ਇਹ ਉੱਨੀ ਸੌ ਤੇਈ ਦੇ ਵਿੱਚ ਸ਼ੁਰੂ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਇਹ ਅ, ਜਿਹੜਾ ਮਜ਼ਦੂਰ ਦਿਵਸ ਹਮੇਸ਼ਾ ਮਨਾਇਆ ਜਾਂਦਾ ਹੈ, ਕਿਉਂਕਿ ਮਜ਼ਦੂਰਾਂ ਨੂੰ ਪਹਿਲਾਂ ਅ, ਪਹਿਲਾਂ ਦੀ ਸਥਿਤੀ ਸੀ ਕਿ ਉਹਨਾਂ ਦਾ ਕੋਈ ਟਾਈਮ ਟੇਬਲ ਨਹੀਂ ਸੀ ਹੋਇਆ ਕਰਦਾ ਔਰ ਉਹਨਾਂ ਨੇ, ਸਾਡੇ ਬਜ਼ੁਰਗਾਂ ਨੇ ਇਹ ਲੜਾਈ ਲੜ ਕੇ ਔਰ ਸੈਂਕੜੇ ਲੋਕਾਂ ਲੋਕ ਜਿਹੜੇ ਮਾਰੇ ਗਏ ਇਸ ਲੜਾਈ ਦੇ ਵਿੱਚ, ਉਹ ਉਹਨਾਂ ਦੀ ਯਾਦ ਦੇ ਵਿੱਚ, ਜਿਹੜੇ ਸ਼ਹੀਦ ਹੋਏ ਸੰਘਰਸ਼ ਕਰਦੇ ਕਰਦੇ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਇੱਕ ਮਈ ਦਾ ਦਿਵਸ ਮਨਾਇਆ ਜਾਂਦਾ ਹੈ। ਔਰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਰਕਾਰ ਜਿਹੜਾ ਵਾਅਦਾ ਉਹਨਾਂ ਨੇ ਕੀਤਾ ਸੀ ਕਿ ਪੱਚੀ ਪਰਸੈਂਟ ਤੁਹਾਡਾ ਰੇਟ ਵਧਾ ਕੇ ਦੇਵਾਂਗੇ ਮਜ਼ਦੂਰੀ ਦਾ, ਅੱਜ ਤੱਕ ਉਹਨਾਂ ਨੇ ਇਸ ਰੇਟ ਵੱਲ ਦੇਖਿਆ ਵੀ ਨਹੀਂ, ਵਧਾਉਣਾ ਤਾਂ ਬਹੁਤ ਦੂਸਰੀ ਗੱਲ ਹੈ। ਤਾਂ ਇਸ ਕਰਕੇ ਮੇਰੀ ਬੇਨਤੀ ਹੈ, ਰਿਕੁਐਸਟ ਹੈ ਕਿ ਮਜ਼ਦੂਰ ਜਿਹੜਾ ਹੈ, ਇਹ ਖਾਸ ਕਰਕੇ ਮੰਡੀ ਮਜ਼ਦੂਰ ਇੱਕ ਇਹੋ ਜਿਹਾ ਮਜ਼ਦੂਰ ਹੈ, ਇਹਨਾਂ ਨੂੰ ਨਾ ਅ, ਨਹਾਉਣ ਦਾ ਸੁ- ਉਹ ਟਾਈਮ ਹੁੰਦਾ ਹੈ, ਨਾ ਖਾਣ ਦਾ ਟਾਈਮ ਹੁੰਦਾ ਹੈ, ਨਾ ਇਹਨਾਂ ਨੂੰ ਕਿਸੇ ਕਿਸਮ ਦਾ ਕੋਈ ਟਾਈਮ ਟੇਬਲ ਇਹਨਾਂ ਦਾ ਨਹੀਂ ਹੈ। ਤਾਂ ਇਸ ਕਰਕੇ ਇਸ ਕਰਕੇ ਮੇਰੀ ਬੇਨਤੀ ਹੈ ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਟਾਈਮ ਹੈ ਨਹੀਂ ਕਿਸੇ ਵੀ ਕਿਸਮ ਦਾ, ਤਾਂ ਇਹ ਇਹ ਜਿਹੜਾ ਮਜ਼ਦੂਰ ਹੈ, ਇਸ ਮਜ਼ਦੂਰ ਦੀ ਮਜ਼ਦੂਰੀ ਜਲਦੀ ਤੋਂ ਜਲਦੀ ਵਧਾਈ ਜਾਵੇ।
ਸਾਰੀ ਬਾਤ ਨਹੀਂ ਕਰਦੇ।
ਦੇਖੋ, ਜਿਹੜਾ ਇੱਕ ਮਈ ਦਾ ਕੰਮ ਹੈ, ਉਹ ਇੱਕ ਮਈ ਦਾ ਜਿਹੜਾ ਕੰਮ ਹੈ, ਸ- ਅਸੀਂ ਸਮਝਦੇ ਹਾਂ ਕਿ ਮਜ਼ਦੂਰ ਉਹੀ ਹੈ ਜਿਹੜਾ ਬੋਰੀ ਚੱਕਦਾ ਹੈ ਜਾਂ ਇੱਟਾਂ ਚੱਕਦੇ ਹੈ। ਮਜ਼ਦੂਰ ਜਿਹੜਾ ਹੈ, ਕਰਮਚਾਰੀ ਵੀ ਮਜ਼ਦੂਰ ਹੁੰਦਾ ਹੈ। ਇਹ ਇਸ ਨੂੰ ਕ- ਕਰਮਚਾਰੀ ਅ, ਜਿਹੜਾ ਦਿਨ ਮਨਾਇਆ ਜਾਂਦਾ ਹੈ ਇਹ, ਕਿਉਂਕਿ ਜਿਹੜਾ ਵੀ ਬੰਦਾ ਕੋਈ ਕੰਮ ਕਰਕੇ ਪੈਸੇ ਲੈਂਦਾ ਹੈ, ਉਹ ਸਾਰਾ ਮਜ਼ਦੂਰ ਹੈ, ਚਾਹੇ ਉਹ ਕਲਰਕ ਹੈ, ਚਾਹੇ ਉਹ ਮੁਨੀਮ ਹੈ, ਚਾਹੇ ਕੋਈ ਹੋਰ ਹੈ, ਇਹ ਸਾਰੇ ਮਜ਼ਦੂਰਾਂ 'ਚ ਗਿਣੇ ਜਾਂਦੇ ਹੈ ਐਕਟ ਛੱਤੀ ਦੇ ਅਧੀਨ। ਤਾਂ ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰ ਨੂੰ ਕਿ ਮਜ਼ਦੂਰਾਂ ਵੱਲ ਹਮੇਸ਼ਾ ਖਿਆਲ ਰੱਖਣ, ਕਿਉਂਕਿ ਮਜ਼ਦੂਰ ਇੱਕ ਉਹ ਥੰਬ ਹੈ ਜਿਹੜਾ ਕਿ ਸਰਕਾਰ ਨੂੰ, ਇਸ ਦੇਸ਼ ਨੂੰ ਚਲਾਉਂਦਾ ਹੈ। ਪਸੀਨਾ ਬਹਾ ਕੇ ਆ ਬਿਲਡਿੰਗਾਂ ਖੜੀਆਂ ਕਰਤੀਆਂ, ਇਹ ਮਜ਼ਦੂਰਾਂ ਨੇ ਕੀਤੀ ਹੈ। ਇਹ ਟੈਂਕੀ ਖੜੀ ਕਰਤੀ, ਇਹ ਮਜ਼ਦੂਰਾਂ ਨੇ ਕੀਤੀ ਹੈ। ਉਹਨਾਂ ਮਜ਼ਦੂਰਾਂ ਨੂੰ ਅ, ਜਿਹੜੇ ਲੋਕਾਂ ਦੇ ਲੈਂਟਰ ਪਾਉਂਦੇ ਆ ਮਜ਼ਦੂਰ, ਉਹਨਾਂ ਦੇ ਆਪਣੇ ਕੋਲ ਕੋਈ ਲੈਂਟਰ ਨਹੀਂ ਹੈ।
ਮਜ਼ਦੂਰ ਯੂਨੀਅਨ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ।